ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ ਉਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ﺍﻟੀਅਸ ਗੋਪੀ ਗੋਪੀ ਗੋਰਾ ਗੁਰਪ੍ਰੀਤ ﺍﻟੀਅਸ ਗੋਰਾ ਪਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਟਲ ਵੀ ਹੈਗਾ ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟਿਕੇਟਿਡ ਪਿਸਟਲ ਸੀ ਜੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ ਉੱਥੇ ਇਹਨਾਂ ਦਾ ਪਿਸਤਲ ਸੀਗਾ ਦੱਬਿਆ ਹੋਇਆ ਉਹਦੇ ਉਹ ਲੋਡਡ ਸੀ ਉਹਦੇ ਤੋਂ ਇਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਵਾਬੀ ਫਾਇਰ ਚ ਸਾਡੇ ਜਿਹੜੇ ਚੌਕੀ ਇੰਚਾਰ ਗੁਮਟਾਲਾ ਨੇ ਆਪਣੇ ਸਰਵਿਸ ਪਿਸਤਲ ਤੋਂ ਵਾਪਸ ਕੀਤਾ ਜੋ ਉਹਦੇ ਲੱਗੀ ਜਿਹਨਾਂ ਨੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਹਸਪੀਟਲ ਇਹ ਜਿਹੜਾ ਗੈਂਗ ਹੈ ਇਹਦੇ ਚ ਇੱਕ ਬੰਦਾ ਇਹਨਾਂ ਦਾ ਮੇਨ ਹੋ ਰਹਿੰਦਾ ਪਹਿਲੇ ਦੋ ਬੰਦੇ ਦੋ ਪਿਸਤਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨਾਂ ਫੜੇ ਗਏ ਸੀ ਇਹਦੇ ਤੋਂ ਇੱਕ ਪਿਸਟਲ ਬ੍ਰਾਂਡ ਹੋਇਆ ਹੁਣ ਹੋਰ ਔਰ ਇਹਦੇ ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈ ਕਿ ਜਿਹੜਾ ਰਣਜੋਤ ਸਿੰਘ ਹੈਗਾ ਜੋਟੀ ਹੈ ਨਾ ਉਹ ਰਣਜੋਤ ਸਿੰਘ ਇਹਦਾ ਮੇਨ ਕਿੰਗਪਿੰਨ ਹੈ ਉਹਦੀ ਗ੍ਰਿਫਤਾਰੀ ਬਾਕੀ ਹੈ ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕਦਮੇ ਨਹੀਂ ਹੈ ਦਰਜ ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ ਔਰ ਇਹ ਵੀ ਪਤਾ ਲੱਗੇ 23 ਜਗ੍ਹਾ ਕਬਜ਼ੇ-ਕਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਆ ਦੇ ਵਿੱਚ ਪਹਿਲਾਂ ਔਰ ਉਸ ਦਿਨ ਵੀ ਜਦੋਂ ਘੇਰੇਗੇ ਮੌਕੇ ਤੋਂ ਭੱਜ ਗਿਆ ਸੀ ਪਰ ਇਹ ਕਿ ਆ ਗੱਡੀ ਕਿੱਥੋਂ ਚੁੱਕੀ ਸੀ ਇਹਨਾਂ ਨੇ ਇਹਨਾਂ ਨੇ ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਹਾਂ ਕਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ ਉਹ ਵੀ ਰਿਕਵਰ ਹੋਈ ਹੈ ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਸਾਡੀ ਮਾਨਯੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਔਰ ਮੈਂ ਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀਵਿੰਡ ਤੋਂ ਬੰਦਾ ਗ੍ਰਿਫਤਾਰ ਹੋ ਗਿਆ ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਹੈ ਕਿਹਨੇ ਕਸਮ ਰਾਤ ਆਹਦੀ ਵਾਲੀ ਗੱਲ ਹੈ ਜੇ ਹੁਣ ਕੁਝ ਕੁ ਚਾਏਗੀ ਜੀ ਪਹਿਲੇ ਇਹ ਮੁੰਡੇ ਫੜੇ ਗਏ ਸੀ ਉਹ ਤੇ ਇਹ ਦੱਸਦੇ ਸੀ ਕਿ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਹਾਂ ਔਰ ਪਿਸਤਲ ਤੇ ਹੀਰੋਇਨ ਜਿਹੜੀ ਇਹਨਾਂ ਤੋਂ ਬਰਾਮਦ ਹੁੰਦੀ ਹੈ ਸ਼ੋਅ ਕਰਦੀ ਹੈ ਕਿ ਦੋਨੋਂ ਕਮਾਚੇ ਸ਼ਾਮਿਲ ਸੀ ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ ਚਾਹੇ ਆਰਗਨਾਈਜ਼ ਕ੍ਰਾਈਮ ਕਹੀਏ ਕਿੰਨੇ ਵਜੇ ਦਾ ਥਮਾ ਹੋਇਆ ਰਾਜਾ ਨਿਕੰਟਰਫਾਇਡ ਤੇ 12 1200 12 ਦੀ ਗੱਲ ਹੈ ਜੀ ਸਰ ਕਿਹੜਾ ਵਿਪਨ ਦੇ ਵੱਲ ਰੱਖਿਆ ਗਿਆ ਸੀ 324 ਪਿਸਟਲ ਹੈ ਜੀ ਆਪਣਾ 9mm ਚੱਲਿਆ ਜਿਹੜਾ ਸਰਕਾਰ ਸਰ ਤੁਸੀਂ ਕਹਿੰਦੇ ਕਿ ਕੁਝ ਹੋਰ ਵੀ ਜਗ੍ਹਾ ਦੇ ਉੱਤੇ ਇੰਨੇ ਜਿਹੜੀ ਰਿਕਵਰ ਕਰਨ ਗਿਆ ਕੋਈ ਤਮਕਾਨ ਗਿਆ ਲੋਕਾਂ ਨੂੰ ਉਹ ਉਹ ਦੱਸਦੇ ਆ ਜੀ ਉਹ ਇਹ ਦੱਸ ਰਹੇ ਸੀ ਪਹਿਲੇ ਮੁੰਡਿਆਂ ਨੂੰ ਦੱਸਿਆ ਸੀ ਕਿ ਕਬਜੇ ਕੁਬਜੇ ਵੀ ਲੈਣ ਜਾਂਦੇ ਸੀ ਪਿਸਟਲ ਤੇ ਤੇ ਵਿਪਨ ਦੇ ਨਾਲ ਵੀ ਅਸੀਂ ਕਰਨ ਤਾਰਨ ਤੋਂ ਆਏ ਆਂ ਰੂਰਲ ਦੇ ਏਰੀਏ ਚ ਕੋਈ ਕਾਰਵਾਈ ਇਹਨਾਂ ਦੀ ਨੋਟਿਸ ਚ ਆਈ ਹੈ ਉਹ ਤੁਹਾਡਾ ਨਾਲ ਸ਼ੇਅਰ ਕਰਾਂਗੇ ਦੀ ਹੋਰ ਵੀ ਹੋਰ ਵੀ ਕੋਈ ਸਾਥੀ ਹੈਗੇ ਨੇ ਇਹ ਮੈਂ ਤਾਂ ਸ਼ੇਅਰ ਰਣਜੋਤ ਸਿੰਘ ਹੀ ਮੇਨ ਹੈਗਾ ਇਹਨਾਂ ਦਾ ਕਿੰਗ ਪਿੰਨ ਉਹ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਸਰ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਦੇਖੋ ਜਿਹੜੇ ਉਹ ਰਣਜੋਤ ਹੋਣੀ ਤੇ ਪੁਰਾਣੇ ਕੰਮ ਚ ਲੱਗੇ ਹੋਏ ਤਾਂ ਹੀ ਉਹ ਦੇਖੋ ਜੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਲਈ ਫਰਦੇ ਆ ਸੋਫਿਸਟੀਕੇਟਿਡ ਵੈਪਨ ਲਈ ਫਰਦੇ ਆ ਚੰਗੀ ਗੱਡੀ ਲਈ ਫਰਦੇ ਆ ਤਾਂ ਉਹ ਮਤਲਬ ਸ਼ੋਅ ਹੀ ਕਰਦਾ ਕਿ ਉਹ ਕਰਾਇਮ ਪੁਰਾਣੇ ਉਸ ਤੇ ਲੱਗੇ ਹੋਏ ਆ ਠੀਕ ਹੈ ਸਰ ਥੈਂਕ ਯੂ ਭਾਜੀ ਸ਼ੋਰ ਕਰ ਲੈ ਯਾਰ ਇੱਕ ਵਾਰ ਪੰਜ ਮਿੰਟ ਦਿਓ